ਹਾਂਜੀ, ਸਤਿ ਸ਼੍ਰੀ ਅਕਾਲ ਸਾਥੀਓ, ਮੈਂ dr harman zira। ਸਾਥੀਓ, ਜੇ ਅਸੀਂ ਦੋ ਹਫ਼ਤੇ ਲਈ ਮਿੱਠੇ ਨੂੰ ਜਾਣੀ ਕਿ ਚੀਨੀ ਨੂੰ ਛੱਡ ਦਿੰਨੇ ਆ ਤਾਂ ਸਾਡੀ ਸਿਹਤ ਨੂੰ ਅਣਗਿਣਤ ਲਾਭ ਮਿਲਦੇ ਆ, ਫਾਇਦੇ ਮਿਲਦੇ ਆ। ਅੱਜ ਅਸੀਂ ਉਹਨਾਂ ਬਾਰੇ ਜਾਣਾਂਗੇ। ਸੋ ਜਦੋਂ ਅਸੀਂ ਮਿੱਠਾ ਖਾਂਦੇ ਆ ਤਾਂ ਸਾਡਾ ਇਨਸੂਲਿਨ ਆ ਜਿਹੜਾ ਉਹ ਤੁਰੰਤ ਉੱਪਰ ਨੂੰ ਚੜ੍ਹਦਾ ਏ। ਸੋ ਇਨਸੂਲਿਨ ਦੇ ਵਾਰ-ਵਾਰ ਇਸ ਤਰ੍ਹਾਂ ਉੱਪਰ ਜਾਣ ਨਾਲ, ਹੇਠਾਂ ਆਉਣ ਨਾਲ ਇਨਸੂਲਿਨ ਦੀ ਰੈਜ਼ਿਸਟੈਂਸ ਆ ਜਾਂਦੀ ਆ। ਇਨਸੂਲਿਨ ਇੱਕ ਅਜਿਹਾ ਹਾਰਮੋਨ ਆ ਜਿਹੜਾ ਸਾਡੇ ਖੂਨ ਦੇ ਵਿੱਚ ਸ਼ੂਗਰ ਦੇ ਲੈਵਲ ਨੂੰ ਮੇਨਟੇਨ ਰੱਖਦਾ, ਜਿਹਨੂੰ ਪੈਂਕਰੀਆਸ ਬਣਾਉਂਦਾ ਹੈ। ਸੋ ਵਾਰ-ਵਾਰ ਇਨਸੂਲਿਨ ਦੇ ਉੱਪਰ ਆਉਣ ਦੇ ਨਾਲ ਇਹਦੀ ਰੈਜ਼ਿਸਟੈਂਸ ਆ ਜਾਂਦੀ, ਭਾਵ ਇਨਸੂਲਿਨ ਆਪਦਾ ਕੰਮ ਕਰਨਾ ਜਿਹੜਾ ਉਹ ਘਟਾ ਦਿੰਦਾ ਹੈ। ਸੋ ਵਾਰ-ਵਾਰ ਅਜਿਹਾ ਹੋਣ ਦੇ ਨਾਲ, ਇਨਸੂਲਿਨ ਦੀ ਰੈਜ਼ਿਸਟੈਂਸ ਆਉਣ ਦੇ ਨਾਲ ਸਾਨੂੰ ਫੈਟੀ ਲਿਵਰ ਦੀ ਬਿਮਾਰੀ, ਮੋਟਾਪਾ, ਦਿਲ ਦੇ ਰੋਗ ਤੇ ਹੋਰ ਵੀ ਕਈ ਬਿਮਾਰੀਆਂ ਜਕੜ ਲੈਂਦੀਆਂ। ਸੋ ਜਦੋਂ ਅਸੀਂ ਮਿੱਠਾ ਛੱਡਦੇ ਹਾਂ ਤਾਂ ਇਹਦੇ ਨਾਲ ਜਿਹੜੀ ਇਨਸੂਲਿਨ ਦੀ ਰੈਜ਼ਿਸਟੈਂਸ ਆ ਇਹ ਵੀ ਠੀਕ ਹੁੰਦੀ ਆ, ਇਨਸੂਲਿਨ ਦੀ ਸੈਂਸਿਟੀਵਿਟੀ ਵੱਧਦੀ ਆ, ਭਾਵ ਉਹਦੇ ਕੰਮ ਕਰਨ ਦੀ ਸ਼ਮਤਾ ਵੀ ਵੱਧਦੀ ਆ ਤੇ ਹੋਰ ਵੀ ਸਾਨੂੰ ਬੜੇ ਲਾਭ ਮਿਲਦੇ, ਫਾਇਦੇ ਮਿਲਦੇ। ਆਓ ਉਹਨਾਂ ਬਾਰੇ ਡਿਟੇਲ ਨਾਲ ਗੱਲ ਕਰਦੇ। ਸੋ ਆ ਪੂਰੀ ਵੀਡੀਓ ਨੂੰ ਧਿਆਨ ਨਾਲ ਅਖੀਰ ਤੱਕ ਜ਼ਰੂਰ ਸੁਣਿਓ ਤੇ ਆਪਣਾ ਜਿਹੜਾ YouTube channel ਆ Dr Harman Zira Health Talk, ਇਹਨੂੰ ਸਬਸਕ੍ਰਾਈਬ ਵੀ ਕਰ ਲਿਓ ਤਾਂ ਜੋ ਅੱਗੇ ਵੀ ਸਿਹਤ ਨੂੰ ਲੈ ਕੇ ਜਿਹੜੀਆਂ ਮੈਂ ਵੀਡੀਓਜ਼ ਬਣਾਉਂਗਾ ਤੁਹਾਡੇ ਤੱਕ ਸਿੱਧੀਆਂ ਪਹੁੰਚ ਜਾਣ। ਸੋ ਆਓ ਸਾਥੀਓ, ਬਿਨਾਂ ਕਿਸੇ ਦੇਰੀ ਤੋਂ ਸ਼ੁਰੂ ਕਰਦੇ ਹਾਂ ਵੀ ਜਦੋਂ ਅਸੀਂ ਮਿੱਠਾ ਛੱਡਦੇ ਹਾਂ ਤਾਂ ਸਾਨੂੰ ਉਹਦੇ ਕਿਹੜੇ-ਕਿਹੜੇ ਲਾਭ ਮਿਲਦੇ ਆ, ਫਾਇਦੇ ਮਿਲਦੇ ਆ। ਸਾਥੀਓ, ਮਿੱਠਾ ਜਦੋਂ ਅਸੀਂ ਛੱਡਦੇ ਹਾਂ ਪਹਿਲੇ ਤਿੰਨ ਦਿਨ ਬੜੇ ਔਖੇ ਹੁੰਦੇ ਆ, ਸਾਨੂੰ ਸਿਰ ਦਰਦ ਰਹਿਣਾ ਸ਼ੁਰੂ ਹੋ ਜਾਂਦਾ ਹੈ, ਚਿੜਚਿੜਾਪਣ ਆ ਜਾਂਦਾ ਹੈ ਮੂਡ ਦੇ ਵਿੱਚ, ਪਰ ਤਿੰਨ ਦਿਨਾਂ ਤੋਂ ਬਾਅਦ ਸਾਡਾ ਮੂਡ ਵੀ ਠੀਕ ਹੋਣਾ ਸ਼ੁਰੂ ਹੋ ਜਾਂਦਾ ਹੈ ਤੇ ਇਹਦੇ ਨਾਲ ਸਾਨੂੰ ਹੋਰ ਵੀ ਬਹੁਤ ਜ਼ਿਆਦਾ ਫਾਇਦੇ ਮਿਲਣੇ ਸ਼ੁਰੂ ਹੋ ਜਾਂਦੇ। ਸਾਡੇ ਬ੍ਰੇਨ ਦੀ ਜਿਹੜੀ ਕਲੈਰਿਟੀ ਆ ਉਹ ਵਧਣ ਲੱਗ ਜਾਂਦੀ ਆ। ਸਾਥੀਓ, ਇਹ ਸਾਰੀਆਂ ਚੀਜ਼ਾਂ ਤਾਂ ਹੁੰਦੀਆਂ ਕਿਉਂਕਿ ਮਿੱਠਾ ਛੱਡਣਾ ਵੀ ਬਹੁਤ ਔਖਾ ਹੈ। ਸੋ ਇਹਦੀ ਵੀ ਇੱਕ ਲੱਤ ਲੱਗ ਜਾਂਦੀ, ਜਿਵੇਂ ਨਸ਼ੇ ਦੀ ਲੱਤ ਲੱਗਦੀ। ਸੋ ਜਦੋਂ ਅਸੀਂ ਇਹਨੂੰ ਛੱਡਦੇ ਹਾਂ ਤਾਂ ਇਹਦੀ ਭਲਕ ਪੈਂਦੀ ਆ ਮਿੱਠਾ ਖਾਣ ਦੀ ਤੇ ਸਾਨੂੰ ਪਰੇਸ਼ਾਨੀਆਂ ਆਉਂਦੀਆਂ, ਪਰ ਤਿੰਨ ਦਿਨ ਬਾਅਦ ਇਹਦੀ ਜਿਹੜੀ ਭਲਕ ਆ ਉਹ ਠੀਕ ਹੋ ਜਾਂਦੀ ਆ। ਸੋ ਸਾਨੂੰ ਹੁਣ ਮਹਿਸੂਸ ਨਹੀਂ ਹੋਊਗਾ ਕਿ ਚਾਹ ਜਿਹੜੀ ਆ ਉਹ ਚੀਨੀ ਪਾ ਕੇ ਪੀਏ ਜਾਂ ਅਸੀਂ ਮਿੱਠਾ ਖਾਈਏ ਜਾਂ ਮਠਿਆਈ ਖਾਈਏ। ਸੋ ਇਹਦੀ ਜਿਹੜੀ ਕ੍ਰੇਵਿੰਗ ਆ ਉਹ ਬਿਲਕੁਲ ਖਤਮ ਹੋ ਜਾਂਦੀ ਆ। ਉਸ ਤੋਂ ਬਾਅਦ ਤੁਹਾਨੂੰ ਇੱਕ ਹਫ਼ਤੇ ਬਾਅਦ ਫਾਇਦੇ ਦਿਸਣਗੇ। ਸੋ ਫਾਇਦਿਆਂ ਦੀ ਗੱਲ ਕਰੀਏ ਤਾਂ ਜਦੋਂ ਅਸੀਂ ਮਿੱਠਾ ਛੱਡਦੇ ਹਾਂ ਤਾਂ ਇਹਦੇ ਨਾਲ ਜਿਹੜਾ ਟ੍ਰਾਈਗਲਿਸਰਾਈਡ ਸਾਡਾ ਉਹ ਨਾਰਮਲ ਆਉਣਾ ਸ਼ੁਰੂ ਹੋ ਜਾਂਦਾ। ਸਾਥੀਓ, ਟ੍ਰਾਈਗਲਿਸਰਾਈਡ ਖੂਨ 'ਚ ਜਿਹੜੀ ਚਰਬੀ ਵੱਧਦੀ ਆ, ਸੋ ਟ੍ਰਾਈਗਲਿਸਰਾਈਡ ਉਸ ਚਰਬੀ ਦੀ ਅਜਿਹੀ ਕਿਸਮ ਆ ਜਿਹੜੀ ਸਾਡੇ ਦਿਲ ਵਾਸਤੇ ਬਹੁਤ ਜ਼ਿਆਦਾ ਹਾਨੀਕਾਰਕ ਹੁੰਦੀ ਆ ਤੇ ਟ੍ਰਾਈਗਲਿਸਰਾਈਡ ਆ ਜਿਹੜੇ ਉਹ ਮਿੱਠੇ ਨਾਲ ਹੀ ਵੱਧਦੇ ਆ। ਸੋ ਜਦੋਂ ਅਸੀਂ ਮਿੱਠਾ ਬਿਲਕੁਲ ਛੱਡ ਦਿੰਨੇ ਆ ਤਾਂ ਸਾਡੇ ਟ੍ਰਾਈਗਲਿਸਰਾਈਡ ਨਾਰਮਲ ਆਉਣੇ ਸ਼ੁਰੂ ਹੋ ਜਾਂਦੇ ਆ, ਸਾਡੇ ਜਿਹੜੀ ਦਿਲ ਦੀ ਸਿਹਤ ਆ ਉਹ ਵਧੀਆ ਹੋਣੀ ਸ਼ੁਰੂ ਹੋ ਜਾਂਦੀ। ਸੋ ਮਿੱਠਾ ਛੱਡਣ ਦੇ ਨਾਲ ਸਾਡੀ ਹਾਰਟ ਹੈਲਥ ਵਧੀਆ ਬਣਦੀ ਆ, ਸਾਡੀਆਂ ਆਰਟਰੀਜ਼ ਆ ਜਿਹੜੀਆਂ ਖੂਨ ਦੀਆਂ ਨਸਾਂ ਏ ਉਹ ਅੰਦਰੋਂ ਲਚਕੀਲੀਆਂ ਹੁੰਦੀਆਂ ਤੇ ਸਾਡਾ ਜਿਹੜਾ ਬਲੱਡ ਪ੍ਰੈਸ਼ਰ ਆ ਉਹ ਵੀ ਹੇਠ ਆਉਣਾ ਸ਼ੁਰੂ ਹੋ ਜਾਂਦਾ। ਇਹ ਤਾਂ ਸੀ ਸਾਥੀਓ ਪਹਿਲਾ ਫਾਇਦਾ ਦਿਲ ਵਾਸਤੇ। ਤੇ ਮਿੱਠਾ ਛੱਡਣ ਦੇ ਨਾਲ ਸਾਨੂੰ ਜਿਹੜੀ ਬਲੋਟਿੰਗ ਹੋ ਜਾਂਦੀ, ਅਫਾਰਾ ਹੋ ਜਾਂਦਾ ਏ, ਉਹ ਵੀ ਬਿਲਕੁਲ ਖਤਮ ਹੋ ਜਾਂਦਾ ਏ। ਸੋ ਸਾਡਾ ਪੇਟ ਆ ਜਿਹੜਾ ਉਹ ਹਲਕਾ ਹਲਕਾ ਰਹਿਣਾ ਸ਼ੁਰੂ ਹੋ ਜਾਂਦਾ ਏ, ਸਾਨੂੰ ਖਾਧਾ ਪੀਤਾ ਬੜੀ ਜਲਦੀ ਪਚਣਾ ਸ਼ੁਰੂ ਹੋ ਜਾਂਦਾ ਏ। ਸਾਨੂੰ ਰੋਟੀ ਖਾਣ ਤੋਂ ਬਾਅਦ ਜਿਹੜਾ ਭਾਰਾਪਨ ਵੇਖਣ ਨੂੰ ਮਿਲਦਾ ਸੀ ਪਹਿਲਾਂ, ਉਹ ਬਿਲਕੁਲ ਗਾਇਬ ਹੋ ਜਾਂਦਾ ਤੇ ਸਾਡੇ ਗੈਸ, ਐਸਿਡਿਟੀ, ਬਲੋਟਿੰਗ, ਅਫਾਰੇ ਦੀ ਜਿਹੜੀ ਦਿੱਕਤ ਆ, ਇਹ ਸਾਰੀਆਂ ਕਹਿ ਲਓ ਵੀ ਪੇਟ ਦੀਆਂ ਜਿਹੜੀਆਂ ਪਰੇਸ਼ਾਨੀਆਂ ਉਹ ਠੀਕ ਹੋਣੀਆਂ ਸ਼ੁਰੂ ਹੋ ਜਾਂਦੀਆਂ। ਤੇ ਸਾਥੀਓ ਮਿੱਠਾ ਛੱਡਣ ਦੇ ਨਾਲ ਸਾਡੀ ਸਕਿਨ ਦੇ ਵਿੱਚ ਗਲੋ ਆਉਣਾ ਸ਼ੁਰੂ ਹੋ ਜਾਂਦਾ, ਝੁਰੜੀਆਂ ਠੀਕ ਹੋਣੀਆਂ ਸ਼ੁਰੂ ਹੋ ਜਾਂਦੀਆਂ, ਕਿਉਂਕਿ ਮਿੱਠੇ ਨੂੰ ਜਦੋਂ ਅਸੀਂ ਛੱਡਦੇ ਹਾਂ ਤਾਂ ਸਾਡੀ ਸਕਿਨ ਦੇ ਵਿੱਚ ਕੋਲੇਜਨ ਨਾਂ ਦਾ ਜਿਹੜਾ ਪ੍ਰੋਟੀਨ ਆ ਉਹ ਬਣਨਾ ਸ਼ੁਰੂ ਹੋ ਜਾਂਦਾ, ਉਹਦੀ ਮਾਤਰਾ ਵੱਧ ਜਾਂਦੀ ਆ। ਸੋ ਕੋਲੇਜਨ ਹੀ ਸਾਡੀ ਸਕਿਨ ਨੂੰ ਖਿੱਚਿਆ ਰੱਖਦਾ ਏ, ਫਰਮ ਰੱਖਦਾ ਏ, ਸਕਿਨ ਤੇ ਝੁਰੜੀਆਂ ਨਹੀਂ ਆਉਣ ਦਿੰਦਾ। ਸੋ ਮਿੱਠਾ ਛੱਡਣ ਤੋਂ ਬਾਅਦ ਕੋਲੇਜਨ ਵਧਣਾ ਸ਼ੁਰੂ ਹੋ ਜਾਂਦਾ ਤੇ ਸਾਡੀ ਸਕਿਨ ਆ ਜਿਹੜੀ ਜਵਾਨ ਲੱਗਣੀ ਸ਼ੁਰੂ ਹੋ ਜਾਂਦੀ ਆ। ਇਹਦੇ ਨਾਲ ਨਾਲ ਸਾਥੀਓ ਜਦੋਂ ਅਸੀਂ ਮਿੱਠਾ ਛੱਡਦੇ ਹਾਂ ਤਾਂ ਇਹਦੇ ਨਾਲ ਸਾਡੀ ਲਿਵਰ ਦੀ ਸਿਹਤ ਵੀ ਠੀਕ ਹੋਣੀ ਸ਼ੁਰੂ ਹੋ ਜਾਂਦੀ ਆ। ਜਿਨ੍ਹਾਂ ਲੋਕਾਂ ਨੂੰ ਫੈਟੀ ਲਿਵਰ ਆ ਉਹ ਬੈਕ ਆਪਦੀ ਸਹੀ ਪੋਜੀਸ਼ਨ ਤੇ ਆਉਣਾ ਸ਼ੁਰੂ ਹੋ ਜਾਂਦਾ, ਫੈਟੀ ਲਿਵਰ ਰਿਵਰਸ ਹੋਣਾ ਸ਼ੁਰੂ ਹੋ ਜਾਂਦਾ। ਸੋ ਮਿੱਠਾ ਛੱਡਣ ਦੇ ਨਾਲ ਸਾਡਾ ਲਿਵਰ ਸਿਹਤਮੰਦ, ਤੰਦਰੁਸਤ, ਪਹਿਲਾਂ ਵਰਗਾ ਨਰੋਆ ਹੋ ਜਾਂਦਾ ਹੈ। ਤੇ ਸਾਥੀਓ ਮਿੱਠਾ ਛੱਡਣ ਦੇ ਨਾਲ ਸਾਡੀ ਇਮਿਊਨਿਟੀ ਵੀ ਵਧੀਆ ਹੋ ਜਾਂਦੀ ਆ, ਬਿਮਾਰੀਆਂ ਨਾਲ ਲੜਨ ਦੀ ਜਿਹੜੀ ਤਾਕਤ ਆ ਉਹ ਵਧਣੀ ਸ਼ੁਰੂ ਹੋ ਜਾਂਦੀ ਆ। ਤੇ ਸ਼ੂਗਰ ਦੇ ਮਰੀਜ਼ਾਂ ਲਈ ਵੀ ਬਹੁਤ ਫਾਇਦਾ ਏ, ਉਹਨਾਂ ਨੂੰ ਵਾਰ-ਵਾਰ ਜਿਹੜੀ ਸ਼ੂਗਰ ਚੈੱਕ ਕਰਨੀ ਪੈਂਦੀ ਆ ਉਹ ਲੋੜ ਨਹੀਂ ਪਊਗੀ, ਕਿਉਂਕਿ ਸ਼ੂਗਰ ਉਹਨਾਂ ਦੀ ਤੁਰੰਤ ਉੱਪਰ ਨਹੀਂ ਜਾਊਗੀ, ਸ਼ੂਗਰ ਮੇਨਟੇਨ ਰਹੂਗੀ। ਤੇ ਸਾਥੀਓ ਮਿੱਠਾ ਛੱਡਣ ਦੇ ਹੋਰ ਵੀ ਬਹੁਤ ਫਾਇਦੇ, ਇਹਦੇ ਨਾਲ ਸਾਡੀ ਬ੍ਰੇਨ ਕਲੈਰਿਟੀ ਵਧਣੀ ਸ਼ੁਰੂ ਹੋ ਜਾਂਦੀ, ਅੰਜਾਈਟੀ ਡਿਪਰੈਸ਼ਨ ਰਹਿੰਦਾ ਜਿਨ੍ਹਾਂ ਨੂੰ, ਅੰਜਾਈਟੀ ਡਿਪਰੈਸ਼ਨ ਦੀ ਜਿਹੜੀ ਪਰੇਸ਼ਾਨੀ ਆ ਉਹ ਵੀ ਹੌਲੀ ਹੌਲੀ ਠੀਕ ਹੋਣੀ ਸ਼ੁਰੂ ਹੋ ਜਾਂਦੀ ਆ। ਸਾਡਾ ਮਾਈਂਡ ਆ ਜਿਹੜਾ ਰਿਲੈਕਸ ਹੋਣਾ ਸ਼ੁਰੂ ਹੋ ਜਾਂਦਾ ਤੇ ਰਾਤ ਨੂੰ ਜਿਹੜੀ ਨੀਂਦ ਆ ਉਹ ਬਹੁਤ ਵਧੀਆ ਆਉਂਦੀ ਆ। ਪੂਰਾ ਦਿਨ ਜਿਹੜਾ ਸਰੀਰ ਆ, ਜਿਹੜਾ ਮਾਈਂਡ ਆ ਉਹ ਰਿਲੈਕਸ ਰਹਿੰਦਾ ਏ, ਸਾਨੂੰ ਕੋਈ ਬੇਚੈਨੀ ਨਹੀਂ ਰਹਿੰਦੀ, ਨੀਂਦ ਵੀ ਵਧੀਆ ਆਉਂਦੀ ਤੇ ਸਾਡਾ ਕੰਮ 'ਚ ਵੀ ਜਿਹੜਾ ਮਨ ਲੱਗਣਾ ਸ਼ੁਰੂ ਹੋ ਜਾਂਦਾ। ਸੋ ਮਿੱਠਾ ਛੱਡਣ ਦੇ ਇੰਨੇ ਫਾਇਦੇ ਸੁਣਨ ਤੋਂ ਬਾਅਦ ਵੀ ਜੇ ਅਸੀਂ ਇਹਨੂੰ ਟਰਾਈ ਨਾ ਕੀਤਾ ਤਾਂ ਇਹ ਸਾਡੀ ਗਲਤੀ ਆ। ਸੋ ਇੱਕ ਵਾਰ ਦੋ ਹਫ਼ਤੇ ਜ਼ਰੂਰ ਮਿੱਠਾ ਛੱਡ ਕੇ ਵੇਖੋ, ਤੁਹਾਨੂੰ ਇਹ ਸਾਰੇ ਲਾਭ, ਸਾਰੇ ਬੈਨੀਫਿਟਸ ਮਿਲਣਗੇ। ਤੇ ਸਾਥੀਓ ਇੱਕ ਚੀਜ਼ ਦਾ ਧਿਆਨ ਰੱਖਣਾ, ਜਦੋਂ ਤੁਸੀਂ ਮਿੱਠੇ ਨੂੰ ਛੱਡਣਾ ਹੈ ਤਾਂ ਗੁੜ ਵੀ ਨਹੀਂ ਖਾਣਾ, ਨਾ ਤੁਸੀਂ ਪ੍ਰੋਸੈਸਡ ਫੂਡ ਆ ਜਿਹੜਾ ਉਹ ਖਾਣਾ, ਪੈਕਡ ਬੰਦ ਚੀਜ਼ਾਂ ਵੀ ਨਹੀਂ ਖਾਣੀਆਂ, ਬਾਹਰ ਦੀਆਂ ਮੈਦੇ ਤੋਂ ਬਣੀਆਂ ਜਿਹੜੀਆਂ ਪਕੌੜੇ ਹੋ ਗਏ, ਸਮੋਸੇ ਹੋ ਗਏ, ਇਹਨਾਂ ਚੀਜ਼ਾਂ ਦਾ ਵੀ ਪਰਹੇਜ਼ ਰੱਖਣਾ, ਕਿਉਂਕਿ ਕਹਿ ਲਓ ਵੀ ਇਹ ਰਿਫਾਈਨਡ ਕਾਰਬੋਹਾਈਡਰੇਟਸ ਹੁੰਦੇ ਆ ਜਿਹੜੇ ਕਿ ਇਨਡਾਇਰੈਕਟਲੀ ਮਿੱਠਾ ਹੀ ਹੁੰਦਾ ਇਹ ਤੁਰੰਤ ਸਾਡੇ ਸਰੀਰ ਦੇ ਵਿੱਚ ਜਾ ਕੇ ਗਲੂਕੋਜ਼ ਵਿੱਚ ਇਹਨਾਂ ਨੇ ਤਬਦੀਲ ਹੋਣਾ ਹੁੰਦਾ। ਸੋ ਇਹ ਵੀ ਇੱਕ ਮਿੱਠੇ ਦੀ ਫਾਰਮ ਹੀ ਹੈ, ਇਹਨਾਂ ਨੂੰ ਵੀ ਬੰਦ ਕਰਨਾ ਪਊ, ਕੱਟ ਕਰਨਾ ਪਊ।
ਤੇ ਇਸ ਤੋਂ ਇਲਾਵਾ ਸਾਥੀਓ, ਜਿਹੜੇ ਜ਼ਿਆਦਾ ਮਿੱਠੇ ਫਲ ਆ ਉਹਨਾਂ ਦਾ ਵੀ ਪਰਹੇਜ਼ ਕਰਨਾ ਪਊਗਾ ਤੇ ਜਿਹੜੇ ਪੈਕਟ ਬੰਦ ਜੂਸ ਆਉਂਦੇ ਆ, ਡੱਬਾ ਬੰਦ ਜੂਸ, ਫਰੂਟ ਜੂਸ, ਇਹਨਾਂ ਦਾ ਵੀ ਪਰਹੇਜ਼ ਕਰਨਾ ਪਊਗਾ। ਸੋ ਇਹ ਜਾਣਕਾਰੀ ਨੂੰ, ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਵੱਧ ਤੋਂ ਵੱਧ ਭੈਣ ਭਰਾਵਾਂ ਨੂੰ ਇਹ ਜਾਣਕਾਰੀ ਦਾ ਲਾਭ ਮਿਲੇ, ਫਾਇਦਾ ਮਿਲੇ। ਤੇ ਆਪਣਾ ਜਿਹੜਾ YouTube channel ਆ dr Harman Zira Health Talk, ਇਹਨੂੰ ਸਬਸਕ੍ਰਾਈਬ ਵੀ ਕਰ ਲਿਓ, ਬੈਲ ਆਈਕਨ ਦਬਾ ਲਿਓ ਤਾਂ ਜੋ ਅੱਗੇ ਵੀ ਸਿਹਤ ਨੂੰ ਲੈ ਕੇ ਕੋਈ ਜ਼ਰੂਰੀ ਜਾਣਕਾਰੀ ਦੇਣੀ ਆ, ਸਿਹਤ ਬਾਰੇ ਕੁਝ ਤੁਹਾਨੂੰ ਦੱਸਣਾ, ਤੁਹਾਡੇ ਤੱਕ ਸਿੱਧਾ ਆਸਾਨੀ ਨਾਲ ਪਹੁੰਚ ਜੇ। ਸੋ ਇਜਾਜ਼ਤ ਦਿਓ, ਧੰਨਵਾਦ।